ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਬੱਚੀ kanchanpreet kaur ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੌਰਾਨ, ਤਰਨ ਤਾਰਨ ਦੀ ਇਲੈਕਸ਼ਨ ਦੌਰਾਨ ਕੀ ਕੁਝ ਹੋਇਆ, ਇਹਨਾਂ ਸਰਕਾਰਾਂ ਨੇ ਕੀ ਕੁਝ ਕੀਤਾ। ਮੇਰੇ ਤੇ ਚਾਰ ਝੂਠੇ ਪਰਚੇ ਦਿੱਤੇ ਗਏ, ਜਿਨ੍ਹਾਂ ਚੋਂ ਮੈਨੂੰ ਮਾਣਯੋਗ ਅਦਾਲਤ ਨੇ ਅਰੈਸਟ ਸਟੇ ਦਿੱਤਾ ਆ ਤੇ ਮੈਨੂੰ ਅਦਾਲਤ ਤੇ, ਮਾਣਯੋਗ ਅਦਾਲਤ ਤੇ ਪੂਰਾ ਯਕੀਨ ਆ ਤੇ ਸੱਚੇ ਪਾਤਸ਼ਾਹ ਤੇ ਪੂਰਾ ਯਕੀਨ ਆ ਕਿ ਸੱਚ ਦੀ ਜਿਹੜੀ ਉਹ ਜਿੱਤ ਹੋਏਗੀ। ਤੇ ਅੱਜ ਜਿਹੜਾ ਮਜੀਠੇ ਹਲਕੇ 'ਚ, ਮਜੀਠੇ ਥਾਣੇ 'ਚ ਮੇਰੇ ਤੇ ਪਰਚਾ ਦਿੱਤਾ ਗਿਆ ਸੀਗਾ, ਉਹਦੇ ਜਿਹੜੀ ਆ ਮੈਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਆਇਨ ਕਰਨ ਜਾ ਰਹੀ ਆ। ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਪੂਰਨ ਅਦਾਲਤ ਤੇ ਭਰੋਸਾ ਆ, ਯਕੀਨ ਆ, ਜਿੱਥੇ ਮੈਨੂੰ ਚਾਰ ਪਰਚਿਆਂ ਚੋਂ ਅਰੈਸਟ ਸਟੇ ਮਿਲਿਆ ਆ, ਉੱਥੇ ਮੈਨੂੰ ਗਾਂਹ ਵੀ ਜਿਹੜਾ ਆ ਅਦਾਲਤ, ਮਾਣਯੋਗ ਅਦਾਲਤ ਜਿਹੜੀ ਆ ਉਹ ਇਨਸਾਫ ਦਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਬੱਚੀ kanchanpreet kaur ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੌਰਾਨ, ਤਰਨ ਤਾਰਨ ਦੀ ਇਲੈਕਸ਼ਨ ਦੌਰਾਨ ਕੀ ਕੁਝ ਹੋਇਆ, ਇਹਨਾਂ ਸਰਕਾਰਾਂ ਨੇ ਕੀ ਕੁਝ ਕੀਤਾ। ਮੇਰੇ ਤੇ ਚਾਰ ਝੂਠੇ ਪਰਚੇ ਦਿੱਤੇ ਗਏ, ਜਿਨ੍ਹਾਂ ਚੋਂ ਮੈਨੂੰ ਮਾਣਯੋਗ ਅਦਾਲਤ ਨੇ ਅਰੈਸਟ ਸਟੇ ਦਿੱਤਾ ਆ ਤੇ ਮੈਨੂੰ ਅਦਾਲਤ ਤੇ, ਮਾਣਯੋਗ ਅਦਾਲਤ ਤੇ ਪੂਰਾ ਯਕੀਨ ਆ ਤੇ ਸੱਚੇ ਪਾਤਸ਼ਾਹ ਤੇ ਪੂਰਾ ਯਕੀਨ ਆ ਕਿ ਸੱਚ ਦੀ ਜਿਹੜੀ ਉਹ ਜਿੱਤ ਹੋਏਗੀ। ਤੇ ਅੱਜ ਜਿਹੜਾ ਮਜੀਠੇ ਹਲਕੇ 'ਚ, ਮਜੀਠੇ ਥਾਣੇ 'ਚ ਮੇਰੇ ਤੇ ਪਰਚਾ ਦਿੱਤਾ ਗਿਆ ਸੀਗਾ, ਉਹਦੇ ਜਿਹੜੀ ਆ ਮੈਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਆਇਨ ਕਰਨ ਜਾ ਰਹੀ ਆ। ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਪੂਰਨ ਅਦਾਲਤ ਤੇ ਭਰੋਸਾ ਆ, ਯਕੀਨ ਆ, ਜਿੱਥੇ ਮੈਨੂੰ ਚਾਰ ਪਰਚਿਆਂ ਚੋਂ ਅਰੈਸਟ ਸਟੇ ਮਿਲਿਆ ਆ, ਉੱਥੇ ਮੈਨੂੰ ਗਾਂਹ ਵੀ ਜਿਹੜਾ ਆ ਅਦਾਲਤ, ਮਾਣਯੋਗ ਅਦਾਲਤ ਜਿਹੜੀ ਆ ਉਹ ਇਨਸਾਫ ਦਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਬੱਚੀ kanchanpreet kaur ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੌਰਾਨ, ਤਰਨ ਤਾਰਨ ਦੀ ਇਲੈਕਸ਼ਨ ਦੌਰਾਨ ਕੀ ਕੁਝ ਹੋਇਆ, ਇਹਨਾਂ ਸਰਕਾਰਾਂ ਨੇ ਕੀ ਕੁਝ ਕੀਤਾ। ਮੇਰੇ ਤੇ ਚਾਰ ਝੂਠੇ ਪਰਚੇ ਦਿੱਤੇ ਗਏ, ਜਿਨ੍ਹਾਂ ਚੋਂ ਮੈਨੂੰ ਮਾਣਯੋਗ ਅਦਾਲਤ ਨੇ ਅਰੈਸਟ ਸਟੇ ਦਿੱਤਾ ਆ ਤੇ ਮੈਨੂੰ ਅਦਾਲਤ ਤੇ, ਮਾਣਯੋਗ ਅਦਾਲਤ ਤੇ ਪੂਰਾ ਯਕੀਨ ਆ ਤੇ ਸੱਚੇ ਪਾਤਸ਼ਾਹ ਤੇ ਪੂਰਾ ਯਕੀਨ ਆ ਕਿ ਸੱਚ ਦੀ ਜਿਹੜੀ ਉਹ ਜਿੱਤ ਹੋਏਗੀ। ਤੇ ਅੱਜ ਜਿਹੜਾ ਮਜੀਠੇ ਹਲਕੇ 'ਚ, ਮਜੀਠੇ ਥਾਣੇ 'ਚ ਮੇਰੇ ਤੇ ਪਰਚਾ ਦਿੱਤਾ ਗਿਆ ਸੀਗਾ, ਉਹਦੇ ਜਿਹੜੀ ਆ ਮੈਂ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੁਆਇਨ ਕਰਨ ਜਾ ਰਹੀ ਆ। ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਬਾਅਦ ਮੈਨੂੰ ਪੂਰਨ ਅਦਾਲਤ ਤੇ ਭਰੋਸਾ ਆ, ਯਕੀਨ ਆ, ਜਿੱਥੇ ਮੈਨੂੰ ਚਾਰ ਪਰਚਿਆਂ ਚੋਂ ਅਰੈਸਟ ਸਟੇ ਮਿਲਿਆ ਆ, ਉੱਥੇ ਮੈਨੂੰ ਗਾਂਹ ਵੀ ਜਿਹੜਾ ਆ ਅਦਾਲਤ, ਮਾਣਯੋਗ ਅਦਾਲਤ ਜਿਹੜੀ ਆ ਉਹ ਇਨਸਾਫ ਦਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।